ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ YouTube channel ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਕਹਾਣੀ ਹੈ ਜੀ ਇੱਕ ਆਮ ਪਰਿਵਾਰ ਦੀ, ਆਮ ਜੀਵਨ ਦੀ। ਕਈ ਵਾਰ ਅਸੀਂ ਪਰਿਵਾਰਾਂ ਵਿੱਚ ਦੇਖਦੇ ਹਾਂ ਕਿ ਪਰਿਵਾਰਾਂ ਦੀਆਂ ਇਨਕਮ ਦੀਆਂ ਪ੍ਰੋਬਲਮਾਂ ਕਰਕੇ ਕਈ ਵਾਰ ਬੰਦੇ ਨੂੰ ਘਰੋਂ ਕਮਾਈ ਕਰਨ ਲਈ ਜਾਣਾ ਪੈਂਦਾ ਤੇ ਮਗਰੋਂ ਉਹਦਾ ਜਿਹੜਾ ਘਰ ਆ, ਉਹਦੇ ਘਰ ਵਾਲੀ ਦੇ ਸਿਰ 'ਤੇ ਵੀ ਹੁੰਦਾ, ਉਹਦੇ ਪਰਿਵਾਰ ਦੇ ਸਿਰ 'ਤੇ ਵੀ ਹੁੰਦਾ। ਅਜਿਹੀ ਇੱਕ ਘਟਨਾ ਕਹਾਣੀ ਆ। ਦੇਖਦੇ ਹਾਂ ਕਿ ਇੱਕ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਰੱਪਾ ਪੈ ਰਿਹਾ ਤੇ ਬਾਜ਼ਾਰ ਦੇ ਵਿੱਚ ਇੱਕ ਲੜਕੀ ਦੀ ਲਾਸ਼ ਪਈ ਹੋਈ ਆ। ਲਾਸ਼ ਆ ਜਿਹੜੀ, ਜਿਸ ਦਾ ਕਿ ਮੂੰਹ ਬਿਲਕੁਲ ਕੁਚਲਿਆ ਹੋਇਆ, ਜਿਸ ਦੀ ਮੂੰਹ ਦੀ ਕਿਸੇ ਨੂੰ ਕੋਈ ਪਹਿਚਾਣ ਨਹੀਂ ਆ ਰਹੀ। ਪੁਲਿਸ ਆਉਂਦੀ ਆ, ਆਸੇ-ਪਾਸੇ ਦੇ ਲੋਕਾਂ ਵੱਲੋਂ ਰੌਲਾ ਰੱਪਾ ਕੀਤਾ ਜਾਂਦਾ ਕਿ ਪਤਾ ਨਹੀਂ ਕੌਣ ਆ, ਕਿਹਦੀ ਡੈੱਡ ਬੋਡੀ ਆ, ਕਿਵੇਂ ਆ, ਕੀ ਹੋਇਆ ਇਹ ਘਟਨਾ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਚੱਲਦਾ। ਡੈੱਡ ਬੋਡੀ ਨੂੰ ਚੱਕਿਆ ਜਾਂਦਾ ਪੁਲਿਸ ਦੁਆਰਾ, ਪੁਲਿਸ ਸਟੇਸ਼ਨ ਲਿਜਾਇਆ ਜਾਂਦਾ ਪੋਸਟਮਾਰਟਮ ਦੇ ਲਈ। ਹੁਣ ਇੱਥੋਂ ਕਹਾਣੀ ਸਟਾਰਟ ਹੁੰਦੀ ਹੈ ਜੀ। ਕਹਾਣੀ ਹੁੰਦੀ ਹੈ ਸਟਾਰਟ ਸਤਨਾਮ ਸਿੰਘ ਦੇ ਨਵੇਂ ਸ਼ਹਿਰ ਤੋਂ। ਸਤਨਾਮ ਸਿੰਘ ਆਮ ਘਰਾਣੇ ਦਾ ਇੱਕ ਨੌਜਵਾਨ ਆ, ਜਿਹਦਾ ਕਿ ਵਿਆਹ ਹੁੰਦਾ ਵਾ 4 ਸਾਲ ਪਹਿਲਾਂ। 4 ਸਾਲ ਪਹਿਲਾਂ ਇੱਕ ਵਿਆਹ ਹੁੰਦਾ ਇੱਕ ਆਮ ਘਰ ਦੀ ਕੁੜੀ ਦੇ ਨਾਲ। ਤਾਂ ਜਦੋਂ ਹੀ ਉਹਦਾ ਵਿਆਹ ਹੁੰਦਾ ਤਾਂ ਉਹ ਰਮਨ ਨਾਮ ਦੀ ਲੜਕੀ ਆ ਜਿਹੜੀ, ਉਹ ਆਪਦੇ ਸੱਸ ਸਹੁਰੇ ਨਾਲ ਰਹਿਣਾ ਪਸੰਦ ਨਹੀਂ ਕਰਦੀ। ਉਹ ਹਰ ਟਾਈਮ ਸਤਨਾਮ ਸਿੰਘ ਨੂੰ ਕਹਿੰਦੀ ਆ ਕਿ ਆਪਾਂ ਕਿਤੇ ਬਾਹਰ ਰਹੀਏ, ਮੈਨੂੰ ਇੱਥੇ ਰਹਿਣਾ ਪਸੰਦ ਨਹੀਂ। ਹੁਣ ਸਤਨਾਮ ਸਿੰਘ ਇੱਕ ਡਰਾਈਵਰ ਆ, ਟਰੱਕ ਡਰਾਈਵਰ ਆ, ਤੇ ਉਹ ਸੋਚਦਾ ਕਿ ਪਹਿਲਾਂ ਤਾਂ ਉਹ ਇੱਕ ਦੋ ਦਿਨ ਜਾਂਦਾ ਤੇ ਦੂਜੇ ਤੀਜੇ ਦਿਨ ਘਰ ਆ ਜਾਂਦਾ। ਨਵਾਂ ਨਵਾਂ ਵਿਆਹ ਹੋਇਆ, ਸਤਨਾਮ ਸਿੰਘ ਦੇ ਖਰਚੇ ਵੱਧ ਚੁੱਕੇ ਆ, ਲੇਕਿਨ ਉੱਧਰੋਂ ਇਨਕਮ ਘੱਟ ਆ। ਤਾਂ ਇਸ ਕਰਕੇ ਉਹ ਲੰਮੇ ਰੂਟ ਦੇ ਗੇੜੇ ਵੱਲ ਜ਼ਿਆਦਾ ਆਪਦੀ ਕੋਸ਼ਿਸ਼ ਕਰਦਾ ਵੀ ਮੈਂ ਜ਼ਿਆਦਾ ਪੈਸੇ ਕਮਾਵਾਂ ਤਾਂ ਕਿ ਮੇਰਾ ਘਰ ਵਧੀਆ ਚੱਲ ਸਕੇ, ਮੇਰੇ ਘਰ ਵਾਲੀ ਦੀਆਂ ਰੀਝਾਂ ਪੂਰੀਆਂ ਹੋ ਸਕਣ, ਪਰਿਵਾਰ ਦਾ ਖਰਚਾ ਨਿਕਲ ਜਾਵੇ। ਇਸ ਕਰਕੇ ਨਾ ਉਹ ਲੰਮੇ ਰੂਟ 'ਤੇ ਜਾਣਾ ਸ਼ੁਰੂ ਕਰ ਦਿੰਦਾ ਤੇ ਜਿਹਦੇ ਵਿੱਚ ਉਹ 15-20 ਦਿਨ, ਮਹੀਨੇ ਬਾਅਦ ਘਰ ਆਉਂਦਾ। ਹੁਣ ਜਿਹੜੀ ਉਹਦੇ ਘਰ ਵਾਲੀ ਆ ਰਮਨ, ਉਹ ਬਿਲਕੁਲ ਹੀ ਮਤਲਬ ਘਰ ਵਿੱਚ ਉਹਦਾ ਮਨ ਨਹੀਂ ਲੱਗਦਾ। ਉਹ ਹਰ ਟਾਈਮ ਫੋਨ 'ਤੇ ਕਹਿੰਦੀ ਰਹਿੰਦੀ ਹੈ ਕਿ ਮੈਂ ਇਸ ਘਰ ਵਿੱਚ ਨਹੀਂ ਰਹਿਣਾ, ਮੈਂ ਨਹੀਂ ਰਹਿਣਾ। ਤਾਂ ਸਤਨਾਮ ਸਿੰਘ ਵਿਚਾਰਾ ਸੁਣਦਾ ਰਹਿੰਦਾ, ਤਾਂ ਉਹ ਕੰਮ ਮਾਂ ਪਿਓ ਦੀ ਸੁਣਦਾ, ਤਾਂ ਮਾਂ ਪਿਓ ਕਹਿੰਦਾ ਕਿ ਭਾਈ ਸਾਡੇ ਨਾਲ ਹਰ ਟਾਈਮ ਕਲੇਸ਼ ਕਰਦੀ ਆ, ਬਹੁਤ ਆਂਢ ਗੁਆਂਢ ਨੂੰ ਸ਼ੋਰ ਸ਼ਰਾਬਾ ਪਾਉਂਦੀ ਆ, ਸੁਣਾਉਂਦੀ ਆ, ਸਾਨੂੰ ਇਹ ਸਭ ਕੁਝ ਸੁਣਨਾ ਪਸੰਦ ਨਹੀਂ ਆ, ਤੂੰ ਇਹਨੂੰ ਕਿਤੇ ਸ਼ਹਿਰ 'ਚ ਹੀ ਰੱਖ ਲਾ। ਉਹ ਕਹਿੰਦਾ ਨਹੀਂ ਵੀ ਮੈਂ ਇੱਦਾਂ ਕਿੱਦਾਂ ਰੱਖ ਸਕਦਾ, ਮੈਂ ਤੁਹਾਡੇ ਮਾਰਿਆਂ ਦਾ ਵਿਆਹ ਕਰਾਇਆ ਸੀ, ਤੁਸੀਂ ਤਿੰਨ ਜੀਅ ਆ ਘਰ ਵਿੱਚ, ਤੁਸੀਂ ਸਹੀ ਰਹੋ। ਉਹ ਬੜੀ ਕੋਸ਼ਿਸ਼ ਕਰਦਾ, ਪਰ ਉਹਦੇ ਘਰ ਵਾਲੀ ਇੱਥੋਂ ਤੱਕ ਆਖ ਦਿੰਦੀ ਆ ਵੀ ਜੇ ਤੂੰ ਮੈਨੂੰ ਹੋਰ ਕਿਤੇ ਨਾ ਰੱਖਿਆ ਤਾਂ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤਲਾਕ ਲੈ ਲੂੰਗੀ। ਹੁਣ ਵਿਚਾਰਾ ਸਤਨਾਮ ਸਿੰਘ ਫਸ ਜਾਂਦਾ।
ਤਾਂ ਇਸੇ ਸਿਚੁਏਸ਼ਨ ਨੂੰ ਵੇਖ ਕੇ ਉਹ ਇੱਕ ਸ਼ਹਿਰ ਵਿੱਚ ਇੱਕ ਕਿਰਾਏ 'ਤੇ ਮਕਾਨ ਲੈ ਲੈਂਦਾ। ਉਹਨੂੰ ਲੱਗਦਾ ਕਿ ਮੇਰੇ ਘਰ ਵਾਲੀ ਦਾ ਪਿੰਡ ਵਿੱਚ ਮਨ ਨਹੀਂ ਲੱਗਦਾ, ਤਾਂ ਉਹ ਇੱਕ ਕਿਰਾਏ 'ਤੇ ਮਕਾਨ ਲੈਂਦਾ ਅਤੇ ਉੱਥੇ ਉਹ ਦੋਨੋਂ ਜਾਣੇ ਰਹਿਣਾ ਸ਼ੁਰੂ ਕਰ ਦਿੰਦੇ ਆ। ਹੁਣ ਸਤਨਾਮ ਸਿੰਘ ਮਹੀਨੇ ਬਾਅਦ ਘਰ ਆਉਂਦਾ, ਉਹਦੇ ਘਰ ਵਾਲੀ ਉੱਥੇ ਕਿਰਾਏ 'ਤੇ ਰਹਿੰਦੀ ਆ, ਨਾਲੇ ਤਾਂ ਉਹ ਕਿਰਾਇਆ ਭਰਦਾ। ਫਿਰ ਉਹ ਕਹਿੰਦਾ ਕਿ ਜਦੋਂ ਮਹੀਨਾ ਕੁ ਦੇਖਦੇ ਆ ਤਾਂ ਉਹਨਾਂ ਦੇ ਖਰਚੇ ਮੇਨਟੇਨ ਨਹੀਂ ਹੁੰਦੇ। ਕਹਿੰਦਾ ਕਿ ਖਰਚਾ ਬਹੁਤ ਜ਼ਿਆਦਾ ਵੱਧ ਰਿਹਾ, ਆਪਣਾ ਐਂ ਤਾਂ ਗੁਜ਼ਾਰਾ ਨਹੀਂ ਹੋਣਾ, ਤੈਨੂੰ ਪਿੰਡ ਜਾਣਾ ਪੈਣਾ। ਜਦੋਂ ਸਤਨਾਮ ਸਿੰਘ ਇੰਨੀ ਗੱਲ ਕਹਿੰਦਾ ਤੇ ਜਿਹੜੀ ਰਮਨਦੀਪ ਕੌਰ ਹੁੰਦੀ ਆ, ਉਹਨੂੰ ਪਸੰਦ ਨਹੀਂ ਹੁੰਦਾ ਪਿੰਡ ਜਾਣਾ, ਤੇ ਇਸੇ ਕਰਕੇ ਉਹ ਕਹਿੰਦੀ ਹੈ ਕਿ ਮੈਂ ਪਿੰਡ ਨਹੀਂ ਜਾਵਾਂਗੀ, ਪਰ ਮੈਂ ਕੋਈ ਜੋਬ ਲੱਭ ਲੈਂਦੀ ਆ। ਉਹ ਜੋਬ ਲੱਭਣ ਦੀ ਤਿਆਰੀ 'ਚ ਹੋ ਜਾਂਦੀ ਆ। ਉੱਧਰੋਂ ਜਦੋਂ ਉਹਨੂੰ ਉਹ ਜੋਬ ਲੱਭਦੀ ਆ, ਉਸ ਟਾਈਮ ਉਹਦੀ ਪ੍ਰੈਗਨੈਂਸੀ ਹੋ ਜਾਂਦੀ ਆ। ਉਹ ਪ੍ਰੈਗਨੈਂਟ ਹੁੰਦੀ ਆ ਤਾਂ 9 ਮਹੀਨਿਆਂ ਬਾਅਦ ਉਹਨਾਂ ਦੇ ਘਰ ਇੱਕ ਬੱਚੀ ਜਨਮ ਲੈ ਲੈਂਦੀ ਆ। ਬੱਚੀ ਜਨਮ ਲੈਂਦੀ ਹੈ ਤੇ ਹੁਣ ਸਤਨਾਮ ਸਿੰਘ ਬਹੁਤ ਖੁਸ਼ ਹੁੰਦਾ ਵੀ ਰਮਨ ਪਹਿਲਾਂ ਇਕੱਲੀ ਸੀ, ਚਲੋ ਹੁਣ ਇੱਕ ਬੇਟੀ ਹੋ ਗਈ ਆ, ਹੁਣ ਇਹ ਦੋਨੋਂ ਜਾਣੀਆਂ ਰਹਿ ਲਿਆ ਕਰਨਗੀਆਂ। ਤੇ ਰਮਨ ਆਪਦੀ ਬੇਟੀ ਨੂੰ ਜਨਮ ਦਿਵਾਉਣ ਲਈ ਆਪਦੇ ਪੇਕੇ ਚਲੀ ਜਾਂਦੀ ਆ। ਪੇਕੇ ਜਾਂਦੀ ਆ, ਸਤਨਾਮ ਸਿੰਘ ਵੀ ਟੈਨਸ਼ਨ ਫਰੀ ਹੁੰਦਾ। ਪੇਕਿਆਂ ਤੋਂ 2-3 ਮਹੀਨਿਆਂ ਦੀ ਗੁੜੀਆ ਕਰਕੇ ਉਹ ਵਾਪਸ ਫੇਰ ਆਉਂਦੀ ਆ, ਤਾਂ ਵਾਪਸ ਫੇਰ ਉਹੀ ਕਹਾਣੀ ਸ਼ੁਰੂ ਹੋ ਜਾਂਦੀ ਆ। ਕਹਿੰਦੀ ਮੈਂ ਤਾਂ ਸਹੁਰੇ ਰਹਿਣਾ ਨਹੀਂ, ਮੈਂ ਤਾਂ ਉੱਥੇ ਜਾਣਾ ਨਹੀਂ ਗਾ, ਮੇਰਾ ਤਾਂ ਉੱਥੇ ਮਨ ਨਹੀਂ ਲੱਗਦਾ, ਮੈਂ ਤਾਂ ਇੱਥੇ ਕਿਰਾਏ ਦੇ ਮਕਾਨ 'ਚ ਹੀ ਰਹੂੰਗੀ। ਹੁਣ ਸਤਨਾਮ ਸਿੰਘ ਉਹਨੂੰ ਕਹਿੰਦਾ ਕਿ ਚੱਲ ਠੀਕ ਆ, ਤੂੰ ਕੋਈ ਨੌਕਰੀ ਲੱਭ ਲੈ, ਨੌਕਰੀ ਕਰ ਲਾ, ਤਾਂ ਤੂੰ ਸੌਖੀ ਰਹੇਂਗੀ, ਆਪਣੇ ਖਰਚੇ ਨਿਕਲ ਜਾਣਗੇ। ਹੁਣ ਕੀ ਹੁੰਦਾ ਕਿ ਜਿਹੜੀ ਰਮਨਦੀਪ ਕੌਰ ਆ, ਉਹ ਆਪਦੀ ਬੇਟੀ ਨੂੰ ਸਾਂਭਣ 'ਤੇ ਇੱਕ ਲੜਕੀ ਲਗਾ ਦਿੰਦੀ ਆ। ਸਾਰਾ ਦਿਨ ਬੇਟੀ ਸਾਂਭਣ ਲਈ ਇੱਕ ਲੜਕੀ ਰੱਖੀ ਜਾਂਦੀ ਆ, ਤਾਂ ਉਹ ਬੇਟੀ ਆ ਜਿਹੜੀ ਉਹਦੀ ਬੇਟੀ ਦੀ ਕੇਅਰ ਕਰਦੀ ਆ ਉਹ ਲੜਕੀ। ਤੇ ਜਿਹੜੀ ਰਮਨਦੀਪ ਕੌਰ ਆ ਨਾ, ਉਹਨੂੰ ਇੱਕ ਜੋਬ ਮਿਲ ਜਾਂਦੀ ਹੈ ਕੱਪੜੇ ਦੀ ਦੁਕਾਨ 'ਤੇ। ਕੱਪੜੇ ਦੀ ਦੁਕਾਨ 'ਤੇ ਉਹ ਜੋਬ ਸਟਾਰਟ ਕਰ ਦਿੰਦੀ ਆ, ਜਿੱਥੇ ਕਿ ਉਹਨੂੰ 7000 ਰੁਪਈਆ ਸੈਲਰੀ ਮਹੀਨੇ ਦੀ ਦਿੱਤੀ ਜਾਂਦੀ ਆ। ਸਵੇਰੇ ਜਾਂਦੀ ਆ 9 ਵਜੇ, ਸ਼ਾਮ ਨੂੰ 6 ਵਜੇ ਘਰ ਆਉਂਦੀ ਆ। ਵਧੀਆ ਖਰਚਾ ਆਪਦਾ ਕੱਢ ਲੈਂਦੀ ਆ, ਵਧੀਆ ਕੰਮਕਾਰ ਚੱਲਦਾ, ਜਿਹਦੇ ਵਿੱਚੋਂ ਉਹ 1500 ਰੁਪਈਆ ਉਹ ਲੜਕੀ ਨੂੰ ਦੇ ਦਿੰਦੀ ਹੈ ਜਿਹੜੀ ਉਹਦੀ ਬੇਟੀ ਨੂੰ ਸਾਂਭਦੀ ਆ, ਬਾਕੀ ਆਪਦਾ ਖਰਚਾ ਪਾਣੀ ਚਲਾ ਰਹੀ ਆ। ਹੁਣ 2-3 ਮਹੀਨੇ ਤਾਂ ਵਧੀਆ ਚੱਲਦਾ ਰਹਿੰਦਾ। 2-3 ਮਹੀਨਿਆਂ ਬਾਅਦ ਉਹ ਲੜਕੀ, ਉਹ ਰਮਨਦੀਪ ਕੌਰ ਇੰਨੀ ਉੱਚੇ ਖਿਆਲਾਂ ਦੀ ਤੇ ਬਾਹਰ ਤੁਰਨ ਫਿਰਨ ਵਾਲੀ ਤੇ ਜ਼ਿਆਦਾ ਜਿਹੜੀ ਆ ਹਵਾ 'ਚ ਉੱਡਣ ਵਾਲੀ ਕੁੜੀ ਹੁੰਦੀ ਆ, ਤੇ ਉਹ ਹਮੇਸ਼ਾ ਹੀ ਸਤਨਾਮ ਸਿੰਘ ਨੂੰ ਕਹਿੰਦੀ ਆ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤੈਨੂੰ ਤਲਾਕ ਦੇਣੇ ਆ, ਮੈਨੂੰ ਤੂੰ ਪਸੰਦ ਨਹੀਂ, ਮਤਲਬ ਇਹੋ ਜਿਹੀਆਂ ਗੱਲਾਂ 'ਤੇ ਆ ਜਾਂਦੀ ਆ। ਸਤਨਾਮ ਸਿੰਘ ਹੁਣ ਨਾ ਤਾਂ ਪਰਿਵਾਰ ਨੂੰ ਦੱਸ ਸਕਦਾ, ਪਰ ਇਹਨਾਂ ਗੱਲਾਂ ਨੂੰ ਕਿਤੇ ਨਾ ਕਿਤੇ ਉਹ ਝੱਲ ਰਿਹਾ।
ਹੁਣ ਕੀ ਹੁੰਦਾ ਅੱਗੇ ਕਿ ਜਦੋਂ ਉਹ ਕੱਪੜੇ ਦੀ ਦੁਕਾਨ 'ਤੇ ਲੱਗੀ ਆ, ਤਾਂ ਉਸ ਕੱਪੜੇ ਦੀ ਦੁਕਾਨ 'ਤੇ ਕੱਪੜਾ ਡਿਲੀਵਰ ਕਰਨ ਲਈ ਇੱਕ ਟਰੱਕ ਵਾਲਾ ਬੰਦਾ ਆਉਂਦਾ। ਟਰੱਕ ਵਾਲਾ ਬੰਦਾ ਹੁੰਦਾ ਜਿਸ ਦਾ ਨਾਮ ਹੁੰਦਾ, ਉਹ ਜੰਮੂ ਦਾ ਰਹਿਣ ਵਾਲਾ ਹੁੰਦਾ, ਨਫੀਸ। ਨਫੀਸ ਨਾਮ ਦਾ ਉੱਥੇ ਇੱਕ ਲੜਕਾ ਆਉਂਦਾ ਤੇ ਜਿਹੜੀ ਇਹ ਰਮਨਦੀਪ ਕੌਰ ਹੈ, ਦੁਕਾਨ 'ਤੇ ਲੱਗੀ ਹੁੰਦੀ ਆ। ਜਦੋਂ ਹੀ ਉਹ ਇੱਕ ਦੋ ਗੇੜੇ ਮਾਰਦਾ, ਕੱਪੜਾ ਡਿਲੀਵਰ ਕਰਨ ਲਈ ਆਉਂਦਾ, ਤਾਂ ਰਮਨਦੀਪ ਕੌਰ ਉਹਦੇ ਨਾਲ ਨਜ਼ਰਾਂ ਮਿਲਾਉਣੀਆਂ ਸ਼ੁਰੂ ਕਰ ਦਿੰਦੀ ਆ। ਹੁਣ ਦੋਨਾਂ ਦਾ ਆਪਸ ਵਿੱਚ ਨੰਬਰ ਐਕਸਚੇਂਜ ਹੁੰਦੇ ਆ, ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਆ। ਉਧਰੋਂ ਨਫੀਸ ਆ ਜਿਹੜਾ, ਉਹ ਕੋਈ ਵੀ ਓਹਲਾ ਰੱਖਣਾ ਨਹੀਂ ਚਾਹੁੰਦਾ ਹੁੰਦਾ ਤੇ ਉਹ ਰਮਨਦੀਪ ਕੌਰ ਨੂੰ ਦੱਸਦਾ ਕਿ ਮੈਂ ਵਿਆਹਿਆ ਹੋਇਆ, ਮੇਰੇ ਇੱਕ ਬੇਟਾ ਵੀ ਆ, ਇਸ ਕਰਕੇ ਮੈਂ ਕੋਈ ਝੂਠੇ ਲਾਰੇ ਵਿੱਚ ਨਹੀਂ ਰੱਖਣਾ ਚਾਹੁੰਦਾ ਤੈਨੂੰ। ਦੂਜੇ ਪਾਸੇ ਰਮਨਦੀਪ ਕੌਰ ਵੀ ਕਹਿੰਦੀ ਆ ਕਿ ਮੇਰਾ ਪਤੀ ਟਰੱਕ ਡਰਾਈਵਰ ਆ, ਮੇਰੇ ਵੀ ਇੱਕ ਬੇਟੀ ਆ, ਮੈਂ ਵੀ ਕੋਈ ਤੁਹਾਨੂੰ ਇਹ ਪਰਦਾ ਨਹੀਂ ਰੱਖਣਾ ਚਾਹੁੰਦੀ, ਲੇਕਿਨ ਮੇਰਾ ਪਤੀ ਮੈਨੂੰ ਪਿਆਰ ਨਹੀਂ ਕਰਦਾ, ਮੇਰਾ ਉਹਦੇ ਬਿਨਾਂ ਰਹਿਣਾ ਬੜਾ ਮੁਸ਼ਕਲ ਆ। ਹੁਣ ਦੋਵਾਂ ਵਿੱਚ ਇੱਕ ਰਿਲੇਸ਼ਨ ਬਣ ਜਾਂਦਾ ਨਫੀਸ ਤੇ ਰਮਨਦੀਪ ਕੌਰ ਦਾ। ਹੁਣ ਨਫੀਸ ਥੋੜ੍ਹੇ ਦਿਨ ਬਾਅਦ ਰਮਨਦੀਪ ਕੌਰ ਨੂੰ ਮਿਲਣ ਉਹਨਾਂ ਦੇ ਘਰ ਆਉਣਾ ਸ਼ੁਰੂ ਕਰ ਦਿੰਦਾ। ਦੋਨੇ ਜਾਣੇ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਆ। ਇੱਕ ਦੋ ਦਿਨ ਨਫੀਸ ਉਹਦੇ ਘਰ ਰੈਂਟ ਵਾਲੇ 'ਚ ਉੱਥੇ ਹੀ ਰਹਿੰਦਾ ਰਹਿੰਦਾ ਤੇ ਆਂਢ ਗੁਆਂਢ ਨੂੰ ਵੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਇਹਨਾਂ ਦੇ ਘਰ ਕੋਈ ਬੰਦਾ ਆਉਂਦਾ। ਰਮਨਦੀਪ ਕੌਰ ਉਸੇ ਮੁੰਡੇ ਨਾਲ ਘੁੰਮਦੀ ਫਿਰਦੀ ਆ, ਉਸੇ ਨਾਲ ਹੀ ਮਤਲਬ ਸ਼ਾਪਿੰਗ ਕਰਦੀ ਆ, ਉਹ ਸਭ ਕੁਛ ਸਾਰੇ ਭੇਤ ਉਸੇ ਮੁੰਡੇ ਨੂੰ ਦੇ ਦਿੰਦੀ ਆ ਆਪਣੇ, ਜਦ ਕਿ ਉਹਦੇ ਪਤੀ ਨੂੰ ਇਹ ਲੱਗਦਾ ਕਿ ਰਮਨਦੀਪ ਕੌਰ ਹੁਣ ਵਧੀਆ ਰਹਿਣ ਲੱਗ ਗਈ ਆ। ਪਰ ਦੂਜੇ ਪਾਸੇ ਗੱਲ ਇਹ ਹੁੰਦੀ ਆ ਵੀ ਰਮਨਦੀਪ ਹੋਰ ਬੰਦੇ ਨਾਲ ਅਟਰੈਕਟ ਹੋ ਚੁੱਕੀ ਆ, ਲਿੰਕ ਕਰ ਚੁੱਕੀ ਆ। ਤਾਂ ਸਤਨਾਮ ਸਿੰਘ ਬੇਫਿਕਰਾ ਹੁੰਦਾ ਕਿ ਸ਼ਾਇਦ ਮੇਰੇ ਬੱਚੀ ਹੋ ਗਈ ਆ, ਤਾਂ ਕਰਕੇ ਰਮਨਦੀਪ ਦਾ ਦਿਲ ਲੱਗਣਾ ਸ਼ੁਰੂ ਹੋ ਗਿਆ। ਉਹ ਇਸ ਤਰ੍ਹਾਂ ਦਾ ਕੋਈ ਵੀ ਸ਼ੱਕ ਨਹੀਂ ਕਰਦਾ ਉਹਦੇ 'ਤੇ। ਜਦੋਂ ਸਤਨਾਮ ਸਿੰਘ ਇੱਕ ਮਹੀਨੇ ਬਾਅਦ ਘਰ ਆਉਂਦਾ ਤਾਂ ਰਮਨਦੀਪ ਕੌਰ ਉਹਦੇ ਨਾਲ ਬੜੀ ਵਧੀਆ ਰਹਿੰਦੀ ਆ, ਖੁਸ਼ ਰਹਿੰਦੀ ਆ। ਹੁਣ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਕਰਦੀ। ਚਲੋ, ਸਤਨਾਮ ਸਿੰਘ ਸੋਚਦਾ ਕਿ ਕੁਛ ਨਾ ਕੁਛ ਤਾਂ ਸਹੀ ਹੋਇਆ। ਪਰ ਥੋੜ੍ਹੇ ਟਾਈਮ ਬਾਅਦ ਕੀ ਹੁੰਦਾ ਕਿ ਰਮਨਦੀਪ ਕੌਰ ਤੇ ਨਫੀਸ ਦੇ ਜਿਹੜੇ ਆਪਸੀ ਰਿਲੇਸ਼ਨ ਆ, ਉਹ ਬਹੁਤ ਜ਼ਿਆਦਾ ਗੂੜ੍ਹੇ ਹੋ ਜਾਂਦੇ ਆ। ਦੋਨੋਂ ਜਾਣੇ ਦਿਨ ਰਾਤ ਫੋਨ 'ਤੇ ਗੱਲ ਕਰਦੇ ਆ, ਡਿਨਰ ਕਰਨ ਜਾਂਦੇ ਆ, ਰੈਸਟੋਰੈਂਟਾਂ ਵਿੱਚ ਘੁੰਮਣ ਜਾਂਦੇ ਆ। ਤਾਂ ਹੁਣ ਜਿਹੜੀ ਰਮਨਦੀਪ ਕੌਰ ਆ, ਉਹ ਨਫੀਸ ਨਾਲ ਹਮੇਸ਼ਾ ਰਹਿਣਾ ਚਾਹੁੰਦੀ ਆ। ਉਹ ਨਫੀਸ ਨੂੰ ਕਹਿੰਦੀ ਆ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਪਰ ਨਫੀਸ ਕਹਿੰਦਾ ਕਿ ਮੈਂ ਨਹੀਂ ਕਰਾਉਣਾ ਚਾਹੁੰਦਾ ਕਿਉਂਕਿ ਮੇਰੀ ਆਲਰੇਡੀ ਪਤਨੀ ਹੈ, ਮੇਰੇ ਬੇਟਾ। ਤੇ ਪਰ ਰਮਨਦੀਪ ਕੌਰ ਕਹਿੰਦੀ ਆ ਕਿ ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ। ਤੂੰ ਮੈਨੂੰ ਕਿਹਾ ਸੀ ਕਿ ਮੈਂ ਤੇਰੇ ਲਈ ਕੁਛ ਵੀ ਕਰ ਸਕਦਾ, ਪਰ ਮੈਂ ਤੇਰੇ ਤੋਂ ਇਹ ਚੀਜ਼ ਮੰਗ ਰਹੀ ਹਾਂ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲਾ। ਕੁਛ ਵੀ ਦਾ ਮਤਲਬ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਸਕਦਾ। ਉਹ ਨਫੀਸ ਨੂੰ ਹਾਂ ਲਈ ਮਜਬੂਰ ਕਰਦੀ ਆ, ਲੇਕਿਨ ਨਫੀਸ ਉਸ ਟਾਈਮ ਚੁੱਪ ਹੁੰਦਾ। ਉਸ ਨੂੰ ਰਮਨਦੀਪ ਕੌਰ ਦੇ ਘਰੋਂ ਉਸ ਨੂੰ ਮਿਲ ਕੇ ਵਾਪਸ ਚਲਾ ਜਾਂਦਾ।
ਦੂਜੇ ਪਾਸੇ ਨਫੀਸ ਦਾ ਜਿਹੜਾ ਉਹ ਰਮਨਦੀਪ ਕੌਰ ਨਾਲ ਕੋਈ ਵੀ ਦਿਲੀ ਪਿਆਰ ਨਹੀਂ ਹੁੰਦਾ, ਸਿਰਫ ਉਹਨੂੰ ਯੂਜ਼ ਕਰਨਾ, ਉਹਦੇ ਪ੍ਰਤੀ ਨਕਲੀ ਅਟਰੈਕਸ਼ਨ ਸਭ ਕੁਝ ਜਾਅਲੀ ਹੁੰਦਾ। ਜਦ ਕਿ ਰਮਨਦੀਪ ਕੌਰ ਉਹਦੇ ਪ੍ਰਤੀ ਬਹੁਤ ਸੀਰੀਅਸ ਹੋਈ ਪਈ ਹੁੰਦੀ। ਉਸ ਨੂੰ ਲੱਗਦਾ ਕਿ ਉਹ ਜਿਸ ਤਰ੍ਹਾਂ ਵੀ ਕਹੇਗੀ, ਨਫੀਸ ਉਸੇ ਤਰ੍ਹਾਂ ਹੀ ਕਰੇਗਾ, ਪਰ ਉਹ ਉਸ ਦਾ ਭੁਲੇਖਾ ਹੁੰਦਾ। ਉਹ ਦੇਖਦੀ ਆ ਤੇ ਉਹ ਨਫੀਸ ਨੂੰ ਬਹੁਤ ਸਾਰੀਆਂ ਫੋਨ ਕਾਲਸ ਕਰਦੀ ਆ, ਜਿਸ ਕਰਕੇ ਨਫੀਸ ਦੀ ਜਿਹੜੀ ਪਰਸਨਲ ਲਾਈਫ ਆ ਉਹਦੀ ਵਾਈਫ ਵਾਲੀ, ਉਹ ਵੀ ਥੋੜ੍ਹੀ ਬਹੁਤ ਡਿਸਟਰਬ ਹੋਣੀ ਸ਼ੁਰੂ ਹੋ ਜਾਂਦੀ ਆ। ਹੁਣ ਨਫੀਸ ਨੂੰ ਆਪਦੀ ਵਾਈਫ ਦਾ ਡਰ ਹੋ ਜਾਂਦਾ ਕਿ ਕਿਤੇ ਇਹ ਮੈਨੂੰ ਫੋਨ ਲਾਉਂਦੀ ਆ, ਇਹਦਾ ਮੇਰੀ ਵਾਈਫ ਨੂੰ ਪਤਾ ਨਾ ਲੱਗ ਜਾਵੇ ਕਿ ਮੈਂ ਇਸ ਨਾਲ ਰਿਲੇਸ਼ਨ 'ਚ ਆ। ਦੂਜੇ ਪਾਸੇ ਉਹ ਇਹਦਾ ਫੋਨ ਚੱਕਣਾ ਘੱਟ ਕਰ ਦਿੰਦਾ। ਜਦੋਂ ਘੱਟ ਕਰਦਾ ਤਾਂ ਰਮਨਦੀਪ ਕੌਰ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੀ ਆ ਕਿ ਮੇਰੇ ਕੋਲ ਤੇਰੀਆਂ ਫੋਟੋਜ਼ ਨੇ, ਫੋਨ ਰਿਕਾਰਡਸ ਨੇ, ਅਗਰ ਜੇ ਤੂੰ ਮੇਰੇ ਨਾਲ ਵਿਆਹ ਨਾ ਕਰਾਇਆ, ਮੈਨੂੰ ਨਾ ਰੱਖਿਆ ਤਾਂ ਮੈਂ ਪੁਲਿਸ ਕੰਪਲੇਨ ਕਰੂੰਗੀ, ਮੈਂ ਐਂ ਕਰੂੰਗੀ। ਦੂਜੇ ਪਾਸੇ ਜਿਹੜਾ ਨਫੀਸ ਆ, ਹੁਣ ਦੋਨੋਂ ਪਾਸਿਆਂ ਤੋਂ ਫਸ ਚੁੱਕਾ। ਉਹ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦਾ, ਪਰ ਛੁਟਕਾਰਾ ਨਹੀਂ ਪੈ ਰਿਹਾ। ਪਰ ਉਹ ਇਸ ਨੂੰ ਇੱਕ ਵਾਰ ਕਹਿੰਦਾ ਕਿ ਮੈਂ ਤੇਰੇ ਪ੍ਰਤੀ ਜ਼ਰੂਰ ਸੋਚ ਰਿਹਾ, ਮੈਂ ਕੁਛ ਨਾ ਕੁਛ ਜ਼ਰੂਰ ਕਰੂੰਗਾ, ਜੇ ਮੇਰੀ ਪਤਨੀ ਮੰਨੀ ਤਾਂ ਮੈਂ ਉਸਨੂੰ ਮਨਾਊਂਗਾ ਵੀ, ਪਰ ਹਾਲੇ ਮੈਂ ਕੁਛ ਨਹੀਂ ਕਰ ਸਕਦਾ। ਹੁਣ ਰਮਨਦੀਪ ਕੌਰ ਉਸ ਗੱਲ ਦੀ ਵੇਟ 'ਚ ਹੁੰਦੀ ਹੈ। ਇੱਕ ਦਿਨ ਨਫੀਸ ਉਸਨੂੰ ਫੋਨ ਕਾਲ ਕਰਦਾ ਤੇ ਕਹਿੰਦਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ। ਹੁਣ ਉਸਦੇ ਘਰ ਹੀ, ਰਮਨਦੀਪ ਕੌਰ ਦੇ ਘਰ ਹੀ ਨਫੀਸ ਆਉਂਦਾ, ਤਾਂ ਉੱਥੇ ਆ ਕੇ ਦੋਨੋਂ ਜਾਣੇ 2-3 ਦਿਨ ਉਸਦੇ ਰਮਨਦੀਪ ਕੌਰ ਦੇ ਘਰ ਵਿੱਚ ਹੀ ਰਹਿੰਦੇ ਨੇ। ਨਫੀਸ ਰਮਨਦੀਪ ਕੌਰ ਨੂੰ ਬਹੁਤ ਝੂਠਾ ਪਿਆਰ ਜਤਾਉਂਦਾ ਤੇ ਕਹਿੰਦਾ ਕਿ ਮੈਂ ਤੇਰੇ ਨਾਲ ਬਹੁਤ ਖੁਸ਼ ਹਾਂ, ਮੈਂ ਬਹੁਤ ਜਲਦੀ ਤੇਰੇ ਨਾਲ ਵਿਆਹ ਕਰਵਾ ਰਿਹਾ। ਤਾਂ ਉਹ ਕਹਿੰਦੀ ਅੱਛਾ। ਕਹਿੰਦਾ ਇਸ ਖੁਸ਼ੀ ਖੁਸ਼ੀ ਦੇ ਵਿੱਚ ਆਪਾਂ ਕਿਤੇ ਬਾਹਰ ਘੁੰਮਣ ਚੱਲਦੇ ਹਾਂ। ਕਹਿੰਦੀ ਠੀਕ ਆ। ਰਮਨਦੀਪ ਕੌਰ ਆਪਣੀ ਬੱਚੀ ਨੂੰ ਲੈ ਕੇ ਆਪਦੀ ਮਾਂ ਕੋਲ ਜਾਂਦੀ ਆ ਤੇ ਆਪਣੀ ਬੱਚੀ ਨੂੰ ਮਾਂ ਦੇ ਕੋਲ ਛੱਡਦੀ ਆ ਤੇ ਉਹ ਨਫੀਸ ਨਾਲ ਘੁੰਮਣ ਲਈ ਇੱਕ ਦਿਨ ਲਈ ਚਲੀ ਜਾਂਦੀ ਆ। ਘੁੰਮਣ ਲਈ ਜਾਂਦੀ ਆ ਤਾਂ ਉੱਥੇ ਜਾ ਕੇ ਜਦੋਂ ਉਹ ਇੱਕ ਰੈਸਟੋਰੈਂਟ ਵਿੱਚ ਬੈਠੀ ਹੁੰਦੀ ਆ ਤਾਂ ਨਫੀਸ ਇੱਕ ਰੋਡ ਦੇ ਉੱਪਰ ਖੜ੍ਹ ਕੇ ਉਸਨੂੰ ਇੱਕ ਫੋਨ ਕਾਲ ਕਰਦਾ ਹੈ ਕਿ ਬਾਹਰ ਮੈਂ ਤੁਹਾਨੂੰ ਕੋਈ ਸਰਪ੍ਰਾਈਜ਼ ਦੇਣਾ ਚਾਹੁੰਦਾ। ਤਾਂ ਜਦੋਂ ਰਮਨਦੀਪ ਕੌਰ ਉੱਥੇ ਜਾਂਦੀ ਆ ਤਾਂ ਨਫੀਸ ਰਮਨਦੀਪ ਕੌਰ ਦੇ ਪਿੱਛੋਂ ਸਿਰ ਦੇ ਵਿੱਚ ਇੱਕ ਬਹੁਤ ਵੱਡੀ ਰੋਡ ਮਾਰਦਾ ਤੇ ਰਮਨਦੀਪ ਕੌਰ ਉੱਥੇ ਹੀ ਗਿਰ ਕੇ ਡਿੱਗ ਜਾਂਦੀ ਆ। ਤਾਂ ਉਹ ਉਸ ਤੋਂ ਬਾਅਦ ਇੱਕ ਟਰੱਕ ਲਿਆਉਂਦਾ ਤੇ ਟਰੱਕ ਦੇ ਨਾਲ ਤਿੰਨ ਵਾਰ ਟਰੱਕ ਦਾ ਟਾਇਰ ਰਮਨਦੀਪ ਕੌਰ ਦੇ ਮੂੰਹ ਉੱਪਰੋਂ ਦੀ ਲੰਘਾਉਂਦਾ, ਜਿਸ ਕਰਕੇ ਉਸ ਦਾ ਪੂਰਾ ਫੇਸ ਫਿੱਸ ਜਾਂਦਾ, ਸ਼ਕਲ ਦੀ ਬਿਲਕੁਲ ਪਹਿਚਾਣ ਨਹੀਂ ਰਹਿ ਜਾਂਦੀ। ਤਾਂ ਇਸ ਤਰ੍ਹਾਂ ਇੰਨੀ ਬੁਰੀ ਹਾਲਤ ਨਾਲ ਉਹ ਨਫੀਸ ਆਪਦਾ ਛੁਟਕਾਰਾ ਪਾਉਣ ਲਈ ਰਮਨਦੀਪ ਕੌਰ ਦਾ ਕਤਲ ਕਰਦਾ।
ਤਾਂ ਦੂਜੇ ਪਾਸੇ ਜਿਹੜੀ 3-4 ਦਿਨ ਤੋਂ ਜਦੋਂ ਉਹ ਗਈ ਹੋਈ ਸੀਗੀ ਘੁੰਮਣ ਦੇ ਲਈ ਰਮਨਦੀਪ ਕੌਰ, ਤੇ ਰਮਨਦੀਪ ਕੌਰ ਦੇ ਪਿਤਾ ਨੇ ਪੁਲਿਸ ਕੰਪਲੇਨ ਕੀਤੀ ਹੁੰਦੀ ਆ ਕਿ ਮੇਰੀ ਬੇਟੀ ਗੁੰਮਸ਼ੁਦਾ। ਹੁਣ ਜਦੋਂ ਪੁਲਿਸ ਇਹ ਡੈੱਡ ਬੋਡੀ ਪਈ ਆ, ਜਿਹਦਾ ਮੂੰਹ ਫਿਸਿਆ ਹੋਇਆ, ਇਕੱਠ ਆਸੇ ਪਾਸੇ, ਪੁਲਿਸ ਡੈੱਡ ਬੋਡੀ ਨੂੰ ਲੈ ਜਾਂਦੀ ਆ, ਤਾਂ ਉੱਥੇ ਜਾ ਕੇ ਇਨਕੁਆਇਰੀ ਦੇ ਵਿੱਚ ਪਤਾ ਲੱਗਦਾ ਹੈ ਕਿ ਜਿਹੜੀ ਡੈੱਡ ਬੋਡੀ ਆ ਲੜਕੀ ਦੀ, ਉਸਦੀ ਬਾਂਹ ਦੇ ਉੱਪਰ ਇੱਕ ਟੈਟੂ ਬਣਿਆ ਹੋਇਆ ਪ੍ਰਦੀਪ ਨਾਮ ਦਾ। ਤਾਂ ਉਹ ਪ੍ਰਦੀਪ ਨਾਮ ਦਾ ਟੈਟੂ ਆ ਜਿਹੜਾ ਉਸਦੀ ਮਦਰ ਦੇ ਨਾਮ ਦਾ ਸੀਗਾ, ਰਮਨਦੀਪ ਕੌਰ ਦਾ। ਤਾਂ ਉਹ ਜਿਹੜੇ ਟੈਟੂ ਤੋਂ ਪਤਾ ਲੱਗਦਾ ਤੇ ਉਹ ਫੋਨ ਕਾਲ ਸਾਰਿਆਂ ਨੂੰ ਫੇਸ ਰਿਵੀਲ ਕੀਤਾ ਜਾਂਦਾ, ਅੱਗੇ ਅੱਗੇ ਨੂੰ ਉਹ ਟੈਟੂ ਰਿਵੀਲ ਕੀਤਾ ਜਾਂਦਾ, ਦੱਸਿਆ ਜਾਂਦਾ ਕਿ ਇਹ ਵਾਲੀ ਡੈੱਡ ਬੋਡੀ ਆ, ਜਿਸ ਤੋਂ ਰਮਨਦੀਪ ਕੌਰ ਦੇ ਪਿਤਾ ਵੱਲੋਂ ਪੁਲਿਸ ਸਟੇਸ਼ਨ 'ਚ ਇਨਕੁਆਇਰੀ ਲਈ ਕਾਲ ਕੀਤੀ ਜਾਂਦੀ ਹੈ ਕਿ ਹਾਂ, ਮੇਰੀ ਬੇਟੀ ਦੀ ਬਾਂਹ ਤੇ ਇਹ ਵਾਲਾ ਟੈਟੂ ਬਣਿਆ ਹੋਇਆ ਸੀਗਾ, ਤਾਂ ਇਹ ਡੈੱਡ ਬੋਡੀ ਆ, ਮੈਨੂੰ ਕਨਫਰਮ ਆ ਮੇਰੀ ਬੇਟੀ ਦੀ ਆ। ਜਦ ਤੱਕ ਉੱਥੇ ਸਤਨਾਮ ਸਿੰਘ ਵੀ ਪਹੁੰਚਦਾ ਤੇ ਉਹ ਡੈੱਡ ਬੋਡੀ ਨੂੰ ਘਰ ਲਿਆਂਦਾ ਜਾਂਦਾ। ਲੇਕਿਨ ਉਸ ਦੀ ਇਨਕੁਆਇਰੀ ਬਾਰੇ ਜਦੋਂ ਲੋਕਲ ਏਰੀਏ ਦੇ ਪੁਲਿਸ ਸਟੇਸ਼ਨ ਵਿੱਚ ਗੱਲ ਕੀਤੀ ਜਾਂਦੀ ਆ, ਤਾਂ ਜਿਸ ਘਰ ਵਿੱਚ ਰਮਨਦੀਪ ਕੌਰ ਰਹਿੰਦੀ ਹੁੰਦੀ ਆ, ਤਾਂ ਉਸ ਦੇ ਆਂਢ ਗੁਆਂਢ ਵੱਲੋਂ ਇਹ ਦੱਸਿਆ ਜਾਂਦਾ ਕਿ ਇੱਥੇ ਇੱਕ ਇਸ ਤਰ੍ਹਾਂ ਦਾ ਲੜਕਾ ਆਉਂਦਾ ਸੀਗਾ ਤੇ ਰਮਨਦੀਪ ਕੌਰ ਦੇ 1 ਸਾਲ ਤੋਂ ਲਗਭਗ ਇਸ ਲੜਕੇ ਦੇ ਨਾਲ ਰਿਲੇਸ਼ਨ ਸੀ। ਉਹ ਇਸੇ ਲੜਕੇ ਦੇ ਨਾਲ ਹੀ ਇਸ ਘਰ ਵਿੱਚ ਰਹਿੰਦੀ ਸੀ ਤੇ ਘੁੰਮਣ ਵੀ ਜਾਂਦੀ ਸੀ। ਹੁਣ ਰਮਨਦੀਪ ਕੌਰ ਦੀ ਮਾਂ ਵੀ ਦੱਸਦੀ ਆ ਕਿ ਰਮਨਦੀਪ ਕੌਰ 3 ਦਿਨ ਤੋਂ ਮੇਰੇ ਕੋਲੇ ਬੇਟੀ ਛੱਡ ਕੇ ਗਈ ਸੀ, ਤਾਂ ਉਸ ਦਾ ਫੋਨ ਵੀ ਨਹੀਂ ਸੀ ਲੱਗ ਰਿਹਾ, ਪਤਾ ਨਹੀਂ ਪਰ ਉਹ ਗਈ ਕਿੱਥੇ ਸੀ। ਤਾਂ ਹੁਣ ਸਤਨਾਮ ਸਿੰਘ ਦੇ ਹੱਥ ਪੱਲੇ ਕੁਛ ਨਹੀਂ ਹੁੰਦਾ, ਜਿਸ ਨੇ ਕਿ ਆਪਣੀ ਪਤਨੀ ਤੇ ਅੱਖਾਂ ਬੰਦ ਕਰਕੇ ਇੰਨਾ ਭਰੋਸਾ ਕੀਤਾ ਹੋਇਆ ਸੀ ਕਿ ਉਹਨੂੰ ਘਰ ਤੋਂ ਵੀ ਬਾਹਰ ਛੱਡਿਆ ਹੋਇਆ ਸੀ ਇਕੱਲੀ ਰਹਿਣ ਲਈ, ਪਰ ਅੱਜ ਉਸ ਦਾ ਸਭ ਕੁਝ ਉੱਜੜ ਚੁੱਕਾ ਸੀ ਇੱਕ ਭਰੋਸਾ ਕਰਨ ਦੀ ਵਜ੍ਹਾ ਦੇ ਨਾਲ। ਉਹ ਔਰਤ ਜਿਸ ਨੇ ਆਪਦੇ ਪਤੀ ਦਾ, ਆਪਣੇ ਪਰਿਵਾਰ ਦਾ ਭਰੋਸਾ ਤੋੜਿਆ ਸੀ, ਯਕੀਨ ਤੋੜਿਆ ਸੀਗਾ, ਇੱਕ ਸਰੀਰਕ ਸੰਬੰਧਾਂ ਕਰਕੇ, ਇੱਕ ਝੂਠੇ ਵਿਸ਼ਵਾਸ ਕਰਕੇ, ਝੂਠੇ ਬੰਦੇ ਕਰਕੇ ਆਪਣੀ ਵੀ ਜਾਨ ਗਵਾਈ ਤੇ ਆਪਣੇ ਪਤੀ ਦੀ ਜ਼ਿੰਦਗੀ ਵੀ ਖਰਾਬ ਕੀਤੀ ਤੇ ਆਪਣੀ ਬੇਟੀ ਵੀ ਰੋਲੀ। ਜਿਸ ਕਰਕੇ ਜਿਸ ਦਾ ਨਤੀਜਾ ਇੰਨਾ ਮਾੜਾ ਹੋਇਆ ਕਿ ਰਮਨਦੀਪ ਕੌਰ ਦੀ ਡੈੱਡ ਬੋਡੀ ਨੂੰ ਉਸਦੇ ਮਾਂ-ਪਿਓ ਵੀ ਅਪਣਾਉਣਾ ਨਹੀਂ ਚਾਹੁੰਦੇ ਸੀ। ਉਹ ਵੀ ਉਸ ਨੂੰ ਕਲੰਕ ਕਹਿ ਕੇ ਬੁਰਾ ਕਹਿ ਰਹੇ ਸੀ ਕਿ ਇਹ ਸਾਡੀ ਧੀ ਨਹੀਂ ਸੀ ਜਿਹੜੀ ਸਾਡੇ ਤੇ ਐਡਾ ਵੱਡਾ ਕਲੰਕ ਲਵਾ ਕੇ ਗਈ ਆ। ਤੇ ਅੱਜ ਦੇ ਟਾਈਮ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਲੇਡੀਜ਼ ਜਿਨ੍ਹਾਂ ਕਰਕੇ ਹੋਰ ਵੀ ਕਈ ਸ਼ਰੀਫ ਕੁੜੀਆਂ ਨੂੰ ਵੀ ਬਦਨਾਮ ਹੋਣਾ ਪੈਂਦਾ। ਉਮੀਦ ਆ ਕਿ ਤੁਹਾਨੂੰ ਕਹਾਣੀ ਤੋਂ ਵਧੀਆ ਇੱਕ ਸਿੱਖਿਆ ਵੀ ਮਿਲੀ ਹੋਏਗੀ ਤੇ ਇਸ ਦਾ ਜਿਹੜਾ ਸੋਲਿਊਸ਼ਨ ਵੀ ਇਹੀ ਆ ਕਿ ਕਿਸੇ ਤੇ ਇੰਨਾ ਅੰਨ੍ਹਾ ਵਿਸ਼ਵਾਸ ਵੀ ਨਾ ਕੀਤਾ ਜਾਵੇ ਕਿ ਬੰਦਾ ਤੁਹਾਡੀਆਂ ਅੱਖਾਂ ਵਿੱਚ ਘੱਟਾ ਪਾ ਕੇ ਤੁਹਾਡੀ ਪੂਰੀ ਜ਼ਿੰਦਗੀ ਨੂੰ ਖਰਾਬ ਕਰ ਜਾਵੇ। ਕੱਲ੍ਹ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।